ਲਿਆ। ਸੋ ਇੱਥੋਂ ਬਾਉਂਸ ਮਾਰਨਾ ਹੀ ਸੀ ਕਿਉਂਕਿ ਸੈਕੰਡ ਡਾਟਾ ਪੁਆਇੰਟ ਸੀਗਾ ਜਿੱਥੋਂ ਰਿਵਰਸਲ ਆਉਣਾ ਸੀ। ਸੋ ਇਹਨੇ ਉੱਪਰ ਜਾ ਕੇ ਟੱਚ ਕੀਤਾ, ਇੱਥੋਂ ਮੁੜ ਕੇ ਮਾਰਕੀਟ ਨੇ ਅਪ ਸਾਈਡ ਨੂੰ ਹੀ ਟ੍ਰੈਂਡ ਦੇਣਾ ਸੀ। ਸੋ ਅਗੇਨ ਜੀ ਸਲੈਂਟਿੰਗ ਹੋਈ, ਇੱਥੇ ਬੁਲਿਸ਼ ਸਾਈਡ ਦਾ ਵਿਊ ਬਣ ਚੁੱਕਿਆ ਸੀ ਜਦੋਂ ਮਾਰਕੀਟ ਨੀਚੋਂ ਰਿਵਰਸ ਕਰਕੇ ਉੱਪਰ ਨੂੰ ਚੱਲ ਗਈ ਸੀ। ਤਾਂ ਮਾਰਕੀਟ ਨੇ ਇੱਕ ਵਾਰੀ ਟਰਾਈ ਕੀਤੀ ਆ ਜੀ ਉੱਪਰ ਜਾਣ ਦੀ, ਸੈਕੰਡ ਵਾਰ ਫੇਰ ਕੀਤੀ ਆ। ਸੋ ਇਸ ਲੈਵਲ ਤੋਂ ਮਾਰਕੀਟ ਡਾਊਨ ਸਾਈਡ ਨੂੰ ਆ ਗਈ। ਸੋ ਵਿਊ ਵਗੈਰਾ ਜੀ ਸਾਡਾ ਬੁਲਿਸ਼ ਸਾਈਡ ਤੇ ਚੱਲ ਰਿਹਾ ਸੀ ਕਿ ਮਾਰਕੀਟ ਡਾਊਨ ਸਾਈਡ ਨੂੰ ਇੱਕ ਸਲੈਂਟਿੰਗ ਕਰੂਗੀ ਤਾਂ ਅਸੀਂ ਕਾਲ ਹੀ ਚੱਕਾਂਗੇ। ਸੋ ਮਾਰਕੀਟ ਨੇ ਜੀ ਇੱਕ ਇਸ ਲੈਵਲ ਦੇ ਕਰੀਬ ਤਕਰੀਬਨ ਆਹ ਲੈਵਲ ਬਣਦਾ ਗਾ, ਇੱਥੇ ਸਲੈਂਟਿੰਗ ਕਰੀ। ਸੋ ਇੱਥੇ ਇਹਨਾਂ ਨੂੰ ਦੱਸਿਆ ਵੀ ਗਿਆ ਸੀਗਾ ਜੋ ਦੇਖ ਰਹੇ ਸੀ ਸਟ੍ਰੀਮ ਕਿ ਆਹ ਕੈਂਡਲ ਦੇ ਲੋ ਦੇ ਥੱਲੇ ਵੀ ਮਾਰਕੀਟ ਆ ਜਾ ਸਕਦੀ ਆ, ਕਿਉਂਕਿ ਐਸਐਲ ਵਗੈਰਾ ਇੱਥੇ ਪਏ ਹੁੰਦੇ ਆ। ਸੋ ਇਹ ਫੇਕ ਬ੍ਰੇਕ ਡਾਊਨ ਜਿਹੜਾ ਦੱਸਿਆ ਗਿਆ ਸੀਗਾ ਕਿ ਇਹ ਫੇਕ ਬ੍ਰੇਕ ਡਾਊਨ। ਸੋ ਮਾਰਕੀਟ ਨੇ ਜੀ ਡਾਟਾ ਪੁਆਇੰਟ ਨੂੰ ਰਿਸਪੈਕਟ ਕੀਤਾ, ਅਪ ਸਾਈਡ ਨੂੰ ਇੱਕ ਮੋਮੈਂਟਮ ਦਿੱਤਾ, ਡਾਊਨ ਸਾਈਡ ਨੂੰ ਫਿਰ ਛੋਟੀ ਸਲੈਂਟਿੰਗ ਹੋਈ, then up.